ਵੋਟਾਂ ਪ੍ਰਧਾਨ ਮੰਤਰੀ ਦੀ ਕੁਰਸੀ ਦੀਆਂ ਨੇ ਤੇ ਕਾਂਗਰਸ ਦਾ ਰੌਲਾ ਜਿਹੜਾ ਉਹ ਇਹਨਾਂ ਵੋਟਾਂ ਦੇ ਵਿੱਚ ਵੀ ਸੀਐਮ ਦੀ ਕੁਰਸੀ ਦਾ ਹੀ ਹੈ। partap singh bajwa ਦਾ ਹੁਣ ਇੱਕ ਵੱਡਾ ਬਿਆਨ ਆ ਗਿਆ। ਉਹ ਕਹਿੰਦੇ ਕਿ ਕਾਂਗਰਸ ਦੇ ਜਿਹੜੇ ਵੀ ਉਮੀਦਵਾਰ ਨੇ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਨੇ, ਚਾਹੇ ਉਹ ਸੁਖਪਾਲ ਸਿੰਘ ਖਹਿਰਾ ਨੇ, ਚਾਹੇ ਉਹ ਰਾਜਾ ਵੜਿੰਗ ਨੇ ਤੇ ਚਾਹੇ ਕੁਝ ਹੋਰ ਨੇ, ਜਿਹੜੇ ਵੀ ਕਹਿੰਦੇ ਕਿ ਪਾਰਲੀਮੈਂਟ ਚੋਣਾਂ ਲੜ ਰਹੇ ਆ, ਉਹ ਉਨੱਤੀ ਤੋਂ ਪਹਿਲਾਂ ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਦੇ ਵਿੱਚ ਨਹੀਂ ਪਰਤਣਗੇ, ਭਾਵ ਕਿ ਸਤਾਈ ਦੀ ਵਿਧਾਨ ਸਭਾ ਚੋਣ ਨਹੀਂ ਲੜਨਗੇ। ਉਹਨਾਂ ਨੇ ਕਿਹਾ ਕਿ ਇੱਕ ਸੌ ਦਸ ਫੀਸਦੀ ਸਾਡਾ ਹੀ ਗਰੰਟੀ ਹੈ ਕਿ ਇਹ ਆਪਣੀ ਮਰਜ਼ੀ ਦੇ ਨਾਲ ਚੋਣ ਲੜਨ ਲੱਗੇ ਆ ਤੇ ਇਹਨਾਂ ਨੂੰ ਇਜਾਜ਼ਤ ਨਹੀਂ ਹੋਊਗੀ ਸਤਾਈ ਦੀ ਚੋਣ ਲੜਨ ਦੀ। ਇਹ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦੇ ਦੌਰਾਨ partap singh bajwa ਨੇ ਇਹ ਗੱਲ ਕਹੀ ਹੈ। ਤਾਂ ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਇਹ ਹੈ ਕਿ ਜਿਹੜੇ ਸੀਐਮ ਦੀ ਦੌੜ ਦੇ ਚਿਹਰੇ ਹੈ ਉਹਨਾਂ ਨੂੰ ਅਸੀਂ ਪਾਸੇ ਕਰ ਦਿੱਤਾ ਤੇ partap singh bajwa ਆਪਣਾ ਰਾਹ ਸਾਫ਼ ਮੰਨ ਰਹੇ ਆ ਸੀਐਮ ਦੀ ਰੇਸ ਦੇ ਵਾਸਤੇ। ਕੀ partap singh bajwa ਦਾ ਰਾਹ ਸਾਫ਼ ਹੈ? ਕੀ ਵਾਕਈ ਸੁਖਪਾਲ ਸਿੰਘ ਖਹਿਰਾ ਜੇ ਜਿੱਤਦੇ ਆ ਜਾਂ ਰਾਜਾ ਵੜਿੰਗ ਜਿੱਤਦੇ ਆ ਜਾਂ ਸੁਖਜਿੰਦਰ ਰੰਧਾਵਾ ਜਿੱਤਦੇ ਆ, ਇਹ ਲੋਕ ਜਿਹੜੇ ਆ ਉਹ ਸਤਾਈ ਦੀ ਚੋਣ ਨਹੀਂ ਲੜਨਗੇ? ਕੀ ਇਹ ਸੀਐਮ ਦੀ ਦੌੜ ਦੇ ਵਿੱਚ ਨਹੀਂ ਹੋਣਗੇ? ਕੀ partap singh bajwa ਦਾ ਰਾਹ ਪੱਧਰਾ ਹੈ? ਇਸ ਤੇ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਉਧਰ ਨਾਲ ਹੀ ਨਾਲ ਚਰਚਾ ਕਰਨੀ ਹੈ ਕਿ ਅੱਜ ਇੱਕ ਵੱਡੇ ਅਖਬਾਰ ਦੇ ਮਾਲਕ ਦੇ ਉੱਪਰ ਪਰਚਾ ਦਰਜ ਕੀਤਾ ਗਿਆ। ਅਜੀਤ ਅਖਬਾਰ ਦੇ ਮਾਲਕ ਹਮਦਰਦ ਸਾਹਿਬ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਔਰ ਬਹੁਤ ਸਾਰੀਆਂ ਚਰਚਾਵਾਂ ਨੇ, ਬਹੁਤ ਸਾਰੀਆਂ ਗੱਲਾਂ ਨੇ ਅਲੱਗ-ਅਲੱਗ ਕਿਸਮ ਦੀਆਂ। ਸਰਕਾਰ ਤੇ ਵਿਜੀਲੈਂਸ ਕਹਿੰਦੀ ਹੈ ਕਿ ਕਿਸੇ ਘਪਲੇ ਦੇ ਵਿੱਚ ਇਹਨਾਂ ਨੂੰ ਜੋੜਿਆ ਗਿਆ, ਬਹੁਤ ਸਾਰੀਆਂ ਹੋਰ ਵੀ ਗ੍ਰਿਫਤਾਰੀਆਂ ਹੋਈਆਂ ਨੇ। ਦੂਜੇ ਪਾਸੇ ਉਹਨਾਂ ਦੇ ਹੱਕ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਜਿਹੜੇ ਨੁਮਾਇੰਦੇ ਨੇ ਉਹ ਇਹ ਗੱਲ ਕਹਿ ਰਹੇ ਨੇ ਕਿ ਇਹਨਾਂ ਨੂੰ ਇਸ ਕਰਕੇ ਨਿਸ਼ਾਨੇ ਤੇ ਲਿਆ ਜਾ ਰਿਹਾ ਕਿ ਹਮਦਰਦ ਸਾਹਿਬ ਜਿਹੜੇ ਸਰਕਾਰ ਦੇ ਹਿਸਾਬ ਦੇ ਨਾਲ ਚੱਲਣ ਦੇ ਵਿੱਚ ਰਾਜੀ ਨਹੀਂ ਨੇ, ਉਹ ਸਰਕਾਰ ਦੀਆਂ ਖਾਮੀਆਂ ਨੂੰ ਆਪਣੀਆਂ ਖਬਰਾਂ ਦੇ ਰਾਹੀਂ ਉਜਾਗਰ ਕਰਦੇ ਨੇ, ਇਸ ਕਰਕੇ ਪ੍ਰੈਸ ਦੀ ਆਜ਼ਾਦੀ ਨੂੰ ਬੰਨਣ ਦੀ ਕੋਸ਼ਿਸ਼ ਹੈ। ਕਿ ਵਾਕਈ ਪ੍ਰੈਸ ਦੀ ਆਜ਼ਾਦੀ ਨੂੰ ਬੰਨਣ ਦੀ ਕੋਸ਼ਿਸ਼ ਹੈ ਜਾਂ ਫਿਰ ਮਸਲਾ ਕੁਝ ਹੋਰ ਹੈ? ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਮੇਰੇ ਨਾਲ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਵੈਸੇ ਤਾਂ ਨਾ ਜਦੋਂ ਅਸੀਂ ਫੀਲਡ ਦੇ ਵਿੱਚ ਜਾਈਦਾ ਜਾਂ ਇਹਨਾਂ ਦੇ ਵਿਰੋਧੀ ਲੀਡਰਾਂ ਦੇ ਕੋਲੇ ਜਾਈਦਾ ਜਾਂ ਜਿਹੜੇ ਇਹਨਾਂ ਦੇ ਆਪਣੇ ਕੁਝ ਸਾਬਕਾ ਐਮਐਲਏ ਜਾਂ ਮੌਜੂਦਾ ਐਮਐਲਏ ਨੇ ਜਿਹੜੇ ਸੀਐਮ ਦੀ ਦੌੜ ਦੇ ਵਿੱਚ ਤਾਂ ਨਹੀਂ ਨੇ ਜਾਂ ਵੈਸੇ ਉਹਨਾਂ ਦੇ ਹੈਗੇ ਨੇ, ਉਹਨਾਂ ਕੋਲੇ ਜਦੋਂ ਜਾਈਦਾ ਉਹ ਕਹਿੰਦੇ ਆ ਵੀ ਕਾਂਗਰਸ ਦੇ ਵਿੱਚ ਓਨੇ ਐਮਐਲਏ ਨਹੀਂ ਜਿੰਨੇ ਸੀਐਮ ਨੇ, ਯਾਨੀ ਕਿ ਸੀਐਮ ਦੇ ਦਾਅਵੇਦਾਰ ਜ਼ਿਆਦੇ ਨੇ। ਤਾਂ ਇਸ ਨੂੰ ਲੈ ਕੇ ਬਹੁਤ ਮਜ਼ਾਕ ਉੱਡਦਾ। ਤਾਂ ਕਈ ਵਾਰੀ ਆਪਾਂ ਬਾਰਾਂ ਦੇ ਵਿੱਚ ਵੀ ਕਾਂਗਰਸ ਸੀਐਮ ਦੀ ਦੌੜ ਦੇ ਕਰਕੇ, ਸੀਐਮ ਦੀ ਰੇਸ ਦੇ ਕਰਕੇ ਹਾਰਦੀ ਦੇਖੀ। ਬਾਈ ਦੇ ਵਿੱਚ ਵੀ ਸਰਕਾਰ ਰਿਪੀਟ ਹੁੰਦੀ ਸੀ ਤੇ ਉਹਨਾਂ ਨੇ ਵੀ ਉਦੋਂ ਵੀ ਜਿਹੜੀ ਆ ਉਹ ਸੀਐਮ ਦੀ ਦੌੜ ਦੇ ਕਰਕੇ ਕਾਂਗਰਸ ਜਿਹੜੀ ਆਪਾਂ ਹਾਰਦੀ ਦੇਖੀ ਹੈ।
ਤਾਂ ਹੁਣ partap singh bajwa ਦਾ ਇੱਕ ਬਹੁਤ ਅਹਿਮ ਬਿਆਨ ਆ ਗਿਆ। ਉਹ ਕਹਿੰਦੇ ਕਿ ਜਿਹੜੇ ਲੋਕ ਪਾਰਲੀਮੈਂਟ ਚੋਣਾਂ ਲੜ ਰਹੇ ਨੇ, ਚਾਹੇ ਉਹ ਸੁਖਪਾਲ ਸਿੰਘ ਖਹਿਰਾ, ਇਸ ਵਕਤ ਪੰਜਾਬ ਦੀ ਰਾਜਨੀਤੀ ਦੇ ਵਿੱਚ ਸਭ ਤੋਂ ਟੌਪ ਦੇ ਲੀਡਰਾਂ ਦੇ ਵਿੱਚੋਂ, ਜਿਵੇਂ ਇੱਕਾ ਦੁੱਕਾ ਲੀਡਰਾਂ ਦੀ ਗੱਲ ਕਰਾਂ ਤਾਂ ਸੁਖਪਾਲ ਸਿੰਘ ਖਹਿਰਾ ਦਾ ਨਾਮ ਆਉਂਦਾ ਹੈਗਾ। ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਦੇ ਵੱਡੇ ਚਿਹਰੇ ਨੇ, ਸਾਬਕਾ ਡਿਪਟੀ ਸੀਐਮ ਨੇ, ਹੋਮ ਮਿਨਿਸਟਰ ਰਹੇ ਨੇ ਔਰ ਇਸ ਵਕਤ ਹਾਈ ਕਮਾਨ ਦੇ ਚੰਗੇ ਨੇੜੇ ਵੀ ਮੰਨੇ ਜਾਂਦੇ ਆ। ਦੂਜੇ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ, ਰਾਹੁਲ ਗਾਂਧੀ ਦੇ ਨਾਲ ਨਜ਼ਦੀਕੀਆਂ ਦੱਸੀਆਂ ਜਾਂਦੀਆਂ, ਕਾਂਗਰਸ ਦੇ ਪ੍ਰਧਾਨ ਨੇ। ਉਹ ਕਹਿੰਦੇ ਕਿ ਇਹ ਜਿਹੜੇ ਲੋਕ ਚੋਣਾਂ ਲੜ ਰਹੇ ਆ, ਇਹਨਾਂ ਨੂੰ ਵਾਪਸੀ ਦਾ ਰਾਹ ਨਹੀਂ ਦਿੱਤਾ ਜਾਊਗਾ, ਵਾਪਸੀ ਦਾ ਕਹਿੰਦੇ ਰਾਹ ਨਹੀਂ ਦਿੱਤਾ ਜਾਊਗਾ, ਇਹ ਚੋਣਾਂ ਨਹੀਂ ਲੜਨਗੇ, ਇਹ ਇਹ ਉਨੱਤੀ ਤੋਂ ਪਹਿਲਾਂ ਵੀ ਕਿਸੇ ਵੀ ਹਾਲਤ ਦੇ ਵਿੱਚ ਵਾਪਸ ਨਹੀਂ ਆਉਣਗੇ। ਯਾਨੀ ਕਿ ਸਤਾਈ ਦੀ ਇਹ ਚੋਣ ਨਹੀਂ ਲੜਨਗੇ ਤੇ ਸੀਐਮ ਦੀ ਦੌੜ ਦੇ ਵਿੱਚੋਂ ਅਸਿੱਧੇ ਤੌਰ ਤੇ partap singh bajwa ਨੇ ਇਹਨਾਂ ਨੂੰ ਬਾਹਰ ਦੱਸਿਆ ਤੇ ਆਪਣਾ ਰਾਹ ਪੱਧਰਾ ਸਮਝਿਆ। ਕੀ ਵਾਕਈ ਅਣਖੀ ਸਾਹਿਬ partap singh bajwa ਦੀ ਇਸ ਗੱਲ ਦੇ ਵਿੱਚ ਕੋਈ ਵਜ਼ਨ ਹੈਗਾ? ਕਿਉਂਕਿ ਅੱਜ ਤੋਂ ਪਹਿਲਾਂ ਵੀ ਜਦੋਂ ਚੌਦਾਂ ਦੇ ਵਿੱਚ ਜਿਹੜੇ ਕੈਪਟਨ ਅਮਰਿੰਦਰ ਸਿੰਘ ਜੇਤਲੀ ਸਾਹਿਬ ਨੂੰ ਹਰਾਉਂਦੇ ਆ, ਤਾਂ ਉਦੋਂ ਵੀ partap singh bajwa ਦੇ ਮਨ ਦੀ ਖੁਆਇਸ਼ ਸੀ ਕਿ ਮੈਂ ਸੀਐਮ ਬਣਾ ਸਤਾਰਾਂ ਦੇ ਵਿੱਚ, ਤੇ ਅਚਾਨਕ ਫਿਰ ਐਂਟਰੀ ਹੋ ਜਾਂਦੀ ਆ ਫਿਰ ਦੁਬਾਰਾ ਪੰਜਾਬ ਦੀ ਸਿਆਸਤ ਦੇ ਅੰਦਰ ਕੈਪਟਨ ਅਮਰਿੰਦਰ ਸਿੰਘ ਦੀ। ਕਿਤੇ ਉਹੇ ਜਿਹੀ ਗੱਲ ਤਾਂ ਨਹੀਂ ਹੋ ਜੂ? ਕਿਉਂਕਿ ਜੇ ਇਹ ਚਲੇ ਵੀ ਜਾਂਦੇ ਆ ਤਾਂ ਉਹ ਤੋਂ ਪਿੱਛੇ ਪ੍ਰਗਟ ਸਿੰਘ ਬੈਠੇ ਆ, ਉਹਨਾਂ ਤੋਂ ਪਿੱਛੇ ਨਵਜੋਤ ਸਿੰਘ ਸਿੱਧੂ ਬੈਠੇ ਆ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਬੈਠੇ ਆ। partap singh bajwa ਦਾ ਰਾਹ ਤਾਂ ਫਿਰ ਵੀ ਪੱਧਰਾ ਨਹੀਂ ਹੈ, ਪਰ ਚਲੋ ਫਿਰ ਵੀ ਖੁਆਇਸ਼ਾਂ ਤਾਂ ਹੁੰਦੀਆਂ ਬੰਦੇ ਦੀਆਂ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ, ਕਿੰਨਾ ਕੁ ਸੀਰੀਅਸ ਲਈਏ ਕਿ ਵਾਕਈ ਇਸ ਤਰੀਕੇ ਨਾਲ ਹੋਊਗਾ ਜਾਂ ਇੱਥੇ ਸਥਿਤੀਆਂ ਕਾਂਗਰਸ ਦੇ ਵਿੱਚ ਕਿਸੇ ਵੀ ਵੇਲੇ ਬਦਲ ਜਾਂਦੀਆਂ, ਆਪਾਂ ਨੂੰ ਪਤਾ। ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸਿੱਧੂ ਸਾਹਿਬ, ਜਿਸ ਤਰੀਕੇ ਦਾ ਪ੍ਰਤਾਪ ਸਿੰਘ ਬਾਜਵੇ ਦਾ ਬਿਆਨ ਆਇਆ, ਇਸ ਬਿਆਨ ਦੇ ਸੰਬੰਧੀ ਆਪਾਂ ਬੜੀ ਵਾਰੀ ਚਰਚਾ ਜਿਹੜੀ ਹੈ ਉਹ ਕਰ ਚੁੱਕੇ ਹਾਂ ਕਿ ਪ੍ਰਤਾਪ ਸਿੰਘ ਬਾਜਵਾ ਦੀ ਹਮੇਸ਼ਾ ਖਾਹਿਸ਼ ਇਹ ਰਹੀ ਹੈ ਕਿ ਗਲੀਆਂ ਹੋ ਜਾਣ ਸੁੰਨੀਆਂ ਦੇ ਵਿੱਚ ਮਿਰਜ਼ਾ ਯਾਰ ਫਿਰੇ, ਚਾਹੇ ਉਹ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਸੀ ਤੇ ਚਾਹੇ ਹੁਣ ਇਲੈਕਸ਼ਨ ਜਿਹੜੀ ਆ ਅਗਲੇ ਭਵਿੱਖ ਦੇ ਵਿੱਚ ਸਤਾਈ ਦੇ ਵਿੱਚ ਜਿਹੜੀ ਹੋਣੀ ਆ, ਉਹਦੇ ਸੰਬੰਧੀ ਉਹਨਾਂ ਨੇ ਬਿਆਨ ਜਿਹੜਾ ਦੇ ਦਿੱਤਾ। ਹੁਣ ਪ੍ਰਤਾਪ ਸਿੰਘ ਬਾਜਵੇ ਦਾ ਇਹ ਜਦੋਂ ਬਿਆਨ ਮੈਂ ਦੇਖਿਆ ਜਾਂ ਜਦੋਂ ਤੁਸੀਂ ਗੱਲ ਕਰ ਰਹੇ ਸੀ ਤਾਂ ਮੈਨੂੰ Bhagwant Maan ਹੋਣਾ ਦੀ ਵੀ ਗੱਲ ਉਹ ਯਾਦ ਜਿਹੜੀ ਉਹ ਆਈ, ਜਿਹਦੇ ਵਿੱਚ ਉਹ ਕਹਿੰਦੇ ਕਿ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਤਾਪ ਸਿੰਘ ਬਾਜਵੇ ਦੇ ਮੁੱਖ ਮੰਤਰੀ ਬਣਨ ਦੇ ਸੁਪਨੇ ਦੀ ਭਰੂਣ ਹੱਤਿਆ ਜਿਹੜੀ ਉਹ ਕਰ ਦਿੱਤੀ, ਤੇ ਇਸ ਗੱਲ ਦਾ ਜਵਾਬ ਅੱਜ ਤੱਕ partap singh bajwa ਨੇ ਕਦੀ ਦਿੱਤਾ ਨਹੀਂ। ਹੁਣ ਇਹ ਜਿਹੜਾ ਬਿਆਨ ਆਇਆ ਜਿਹਦੇ ਵਿੱਚ ਉਹ ਸੌ ਫੀਸਦੀ ਨਹੀਂ ਕਹਿ ਰਹੇ, ਇੱਕ ਸੌ ਦਸ ਫੀਸਦੀ ਕਹਿ ਰਹੇ ਆ। ਹੁਣ ਉਹੀ ਬਿਆਨ ਜਿਹੜਾ ਉਹਨਾਂ ਨੇ ਐਲ ਓ ਪੀ ਦੇ ਆਪੋ ਜਿਹੜਾ ਲੀਡਰ ਦੇ ਆਧਾਰ ਤੇ ਦਿੱਤਾ, ਨਾ ਤਾਂ ਇਹ ਕਾਂਗਰਸ ਦੇ ਕਿਸੇ ਸੂਬਾਈ ਪ੍ਰਧਾਨ ਦਾ ਬਿਆਨ ਆ, ਨਾ ਹੀ ਕਿਸੇ ਜਨਰਲ ਸਕੱਤਰ ਦਾ ਬਿਆਨ ਆ, ਤੇ ਨਾ ਹੀ ਇਹ ਬਿਆਨ ਕਾਂਗਰਸ ਦੀ ਹਾਈਕਮਾਨ ਦੇ ਕਿਸੇ ਲੀਡਰ ਦਾ ਬਿਆਨ ਹੈਗਾ। ਸੋ ਇਹ ਬਿਆਨ ਕੇਵਲ ਤੇ ਕੇਵਲ partap singh bajwa ਦਾ ਆਪਣਾ ਇੱਕ ਨਿੱਜੀ ਬਿਆਨ ਹੀ ਆਖਿਆ ਜਾ ਸਕਦਾ ਆ। ਅਧਿਕਾਰਤ ਤੌਰ ਤੇ ਕਿਸੇ ਪਾਰਟੀ ਦਾ, ਖਾਸ ਤੌਰ ਤੇ ਕਾਂਗਰਸ ਪਾਰਟੀ ਦਾ ਇਹ ਬਿਆਨ ਜਿਹੜਾ ਉਹ ਲੱਗਦਾ ਨਹੀਂ ਹੈਗਾ। ਤੁਸੀਂ ਸਿੱਧੂ ਸਾਹਿਬ ਗੱਲਾਂ ਚਾਰ ਨਾਮ ਲਏ ਨੇ, ਜਿਹਦੇ ਵਿੱਚ ਨਵਜੋਤ ਸਿੱਧੂ ਦਾ ਨਾਮ ਲਿਆ, ਸੁਖਪਾਲ ਸਿੰਘ ਖਹਿਰੇ ਦਾ ਨਾਮ ਲਿਆ, ਰਾਜਾ ਵੜਿੰਗ ਦਾ ਨਾਮ ਲਿਆ, ਤੇ ਇੱਕ ਮਹੱਤਵਪੂਰਨ ਨਾਮ ਜਿਹੜਾ ਚਰਨਜੀਤ ਸਿੰਘ ਚੰਨੀ ਦਾ, ਜਿਹੜਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਉਹ ਵੀ ਚੋਣ ਲੜਦੇ ਪਏ ਆ ਔਰ ਇੱਕ ਮਜ਼ਬੂਤ ਸਥਿਤੀ 'ਚ ਆ, ਹਾਈਕਮਾਨ ਦੇ ਵਿੱਚ ਵੀ ਤੇ ਇੱਥੇ ਵੀ।
ਤਾਂ ਇੱਕ ਕਿਸਮ ਦਾ partap singh bajwa ਨੇ ਉਹਨਾਂ ਨੂੰ ਵੀ ਦਰਕਨਾਰ ਕਰਤਾ, ਉਹ ਵੀ ਮੁੱਖ ਮੰਤਰੀ ਦੀ ਰੇਸ ਦੇ ਵਿੱਚ ਹੋ ਸਕਦੇ ਜੇਕਰ ਕੱਲ੍ਹ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਜਿਹੜੀ ਸਥਿਤੀ ਬਣਦੀ ਹੈ। ਬੜੇ ਨਾਂ ਨੇ, ਪਰ partap singh bajwa ਦੀ ਜਿਹੜੀ ਇਹ ਇੱਛਾ ਹੈਗੀ ਆ ਕੇਵਲ ਉਹਨਾਂ ਦੀ ਨਿੱਜੀ ਇੱਛਾ ਜਾਂ ਦਿਲੀ ਇੱਛਾ ਆ ਕਿ ਹਾਂ ਵੀ ਲੀਡਰਸ਼ਿਪ ਜਿਹੜੀ ਹੈ ਪੂਰਨ
ਹੂੰ ਮੈਂ ਤੁਹਾਡੀ ਗੱਲ ਤੋਂ ਇਸ ਚੇਤਾ ਆ ਗਿਆ, ਤੁਹਾਡੀ ਗੱਲ ਤੋਂ ਮੈਨੂੰ ਚੇਤਾ ਆ ਗਿਆ, ਜਦੋਂ ਸਵੇਰੇ ਮੈਂ ਗੱਲ ਕਰ ਰਿਹਾ ਸੀ ਨਾ, ਜਦੋਂ ਇੱਕ ਬਿਆਨ ਆਇਆ ਸੀ ਸੁਖਪਾਲ ਸਿੰਘ ਖਹਿਰਾ ਦਾ, ਉਹ ਕਹਿੰਦੇ ਕਿ ਇਹ ਨਿੱਜੀ ਬਿਆਨ ਆ ਸੁਖਪਾਲ ਸਿੰਘ ਖਹਿਰਾ ਦਾ, ਇਹ ਇਹ ਪਾਰਟੀ ਦਾ ਬਿਆਨ ਨਹੀਂ, ਇਹ ਪੰਜਾਬ ਕਾਂਗਰਸ ਦਾ ਜਾਂ ਇੰਡੀਅਨ ਨੈਸ਼ਨਲ ਕਾਂਗਰਸ ਦਾ ਬਿਆਨ ਨਹੀਂ, ਇਹ ਸੁਖਪਾਲ ਸਿੰਘ ਖਹਿਰਾ ਦਾ ਨਿੱਜੀ ਬਿਆਨ ਆ। ਇੱਥੇ ਵੀ partap singh bajwa ਦੇ ਨਾਲ ਇਸ ਬਿਆਨ ਦੇ ਨਾਲ ਕੋਈ ਸਹਿਮਤ ਮੈਨੂੰ ਨਜ਼ਰ ਨਹੀਂ ਆ ਰਿਹਾ। ਮੈਂ ਆਫ the record ਕਈ ਬੰਦਿਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਦੇ ਕੁਝ ਦਾਅਵੇਦਾਰ ਵੀ ਹੈਗੇ ਆ ਉਹਨਾਂ ਦੇ ਵਿੱਚ, ਔਰ ਜਿਹੜੇ ਸੀਐਮ ਦੇ ਚਿਹਰੇ ਨੇ ਉਹਨਾਂ ਦੇ ਨਾਲ ਵੀ ਮੇਰੀ ਗੱਲਬਾਤ ਹੋਈ ਹੈ, ਔਰ ਜਿਨ੍ਹਾਂ ਦੇ ਬਾਰੇ ਆਪਾਂ ਥੋੜੀ ਦੇਰ ਪਹਿਲਾਂ ਗੱਲ ਵੀ ਕਰਕੇ ਹਟੇ ਉਹਨਾਂ ਦੇ ਨਾਲ ਮੇਰੀ ਗੱਲ ਹੋਈ ਹੈ। ਉਹ ਪ੍ਰਤਾਪ ਸਿੰਘ ਬਾਜਵੇ ਦੇ ਇਸ ਬਿਆਨ ਦੇ ਨਾਲ ਇਤਫਾਕ ਰੱਖਦੇ ਨਹੀਂ। ਤਾਂ ਫਿਰ partap singh bajwa ਨੂੰ ਵੀ ਦੱਸ ਦੇਣਾ ਚਾਹੀਦਾ ਕਿ ਇਹ ਮੇਰੀ ਨਿੱਜੀ ਖੁਆਇਸ਼ ਦੇ ਲਈ ਇਹ ਮੇਰਾ ਨਿੱਜੀ ਬਿਆਨ ਆ ਜਾਂ ਫਿਰ ਇਹ ਵਾਕਈ ਹੀ ਪਾਰਟੀ ਦਾ ਬਿਆਨ ਆ। ਇਹ ਵੀ ਗੱਲ ਕਲੀਅਰ ਕਰਨੀ ਚਾਹੀਦੀ ਹੈ partap singh bajwa ਨੂੰ। ਅਸੀਂ ਨਹੀਂ ਕਹਿੰਦੇ ਕਿ partap singh bajwa ਸੀਐਮ ਨਾ ਬਣਨ, partap singh bajwa ਸੀਐਮ ਬਣਨ, ਸਾਡੇ ਵੱਲੋਂ ਸ਼ੁਭ ਇੱਛਾਵਾਂ ਨੇ, ਪਰ ਗੱਲ ਇਹ ਆ ਵੀ ਕਲੀਅਰ ਤਾਂ ਕਰ ਦੇਣ ਕਿ ਇਹ ਪਾਰਟੀ ਦਾ ਏਜੰਡਾ ਹੈਗਾ ਜਾਂ partap singh bajwa ਦਾ ਆਪਣੀ ਨਿੱਜੀ ਖੁਆਇਸ਼ ਪੂਰੀ ਕਰਨ ਦੇ ਲਈ ਏਜੰਡਾ ਹੈਗਾ।
ਨਹੀਂ, ਬਿਲਕੁਲ ਜ਼ਰੂਰੀ ਗੱਲ ਆ ਸੁਖਵਿੰਦਰ ਜੀ, ਸਪਸ਼ਟ ਤੌਰ ਤੇ partap singh bajwa ਨੂੰ ਇਹ ਬਿਆਨ ਜਿਹੜਾ ਸਪਸ਼ਟ ਕਰਨਾ ਚਾਹੀਦਾ ਕਿ ਪਾਰਟੀ ਦਾ ਬਿਆਨ ਹੈ ਜਾਂ ਉਹਨਾਂ ਦਾ ਆਪਣਾ ਨਿੱਜੀ ਬਿਆਨ ਆ। ਤੁਸੀਂ ਇਸ ਬਿਆਨ ਦਾ ਅਸਰ ਦੇਖਿਓ ਸਿੱਧੂ ਸਾਹਿਬ, ਇਹਨਾਂ ਚੋਣਾਂ ਤੇ ਪਏਗਾ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਣ ਹੋ ਰਹੀਆਂ ਨੇ। partap singh bajwa ਨੇ ਇਹ ਬਿਆਨ ਤਾਂ ਦੇ ਦਿੱਤਾ, ਹੁਣ ਜਿਹੜੇ ਉਮੀਦਵਾਰ ਚੋਣਾਂ ਲੜ ਰਹੇ ਨੇ ਕਾਂਗਰਸ ਦੇ, ਤੁਸੀਂ ਦੇਖਿਓ ਇਹਨਾਂ ਚੋਣਾਂ ਤੇ ਇਸ ਬਿਆਨ ਦਾ ਪ੍ਰਭਾਵ ਜਿਹੜਾ ਜ਼ਰੂਰ ਨਜ਼ਰੀ ਆਏਗਾ, ਚਾਹੇ ਇਹ ਨਿੱਜੀ ਬਿਆਨ ਹੋਵੇ ਤਾਂ ਚਾਹੇ ਪਾਰਟੀ ਦਾ ਬਿਆਨ ਹੋਵੇ। ਪਾਰਟੀ ਹਾਈਕਮਾਨ ਹਮੇਸ਼ਾ ਸੁਖਵਿੰਦਰ ਜੀ ਇਹ ਕਹਿੰਦੀ ਰਹੀ ਆ ਕਿ ਹਾਂ ਭਈ ਥੋੜਾ ਸੋਚ ਸਮਝ ਕੇ ਬੋਲੋ, ਥੋੜਾ ਸੋਚ ਸਮਝ ਕੇ ਬੋਲੋ, ਤੇ ਸ਼ਾਇਦ ਇਹੋ ਹੀ ਕਾਰਨ ਨਵਜੋਤ ਸਿੱਧੂ ਨੂੰ ਬੜੀ ਵਾਰੀ ਆਲੋਚਨਾ ਦਾ ਸ਼ਿਕਾਰ ਜਿਹੜਾ ਹੋਣਾ ਪਿਆ, ਜਿਸ ਦਾ ਸਿੱਟਾ ਸਾਰਿਆਂ ਦੇ ਸਾਹਮਣੇ ਆ। ਤਾਂ ਹੁਣ partap singh bajwa ਦਾ ਜਿਹੜਾ ਇਹ ਬਿਆਨ ਆਇਆ, ਪਤਾ ਨਹੀਂ ਉਹਨਾਂ ਦਾ ਨਿੱਜੀ ਹੈ ਜਾਂ ਹਾਈਕਮਾਨ ਦੇ ਇਸ਼ਾਰੇ ਤੇ ਉਹਨਾਂ ਨੇ ਬਿਆਨ ਦਿੱਤਾ, ਪਰ ਬਿਆਨ ਉਹਨਾਂ ਨੇ ਦੇ ਦਿੱਤਾ, ਜਿਸ ਦਾ ਪਰਛਾਵਾਂ ਇਹਨਾਂ ਲੋਕ ਸਭਾ ਦਾ ਚੋਣਾਂ ਤੇ ਤਾਂ ਪਵੇਗਾ ਪਵੇਗਾ, ਪਰ ਕਾਂਗਰਸ ਦੀ ਜਿਹੜੀ ਅੰਦਰੂਨੀ ਧੜੇਬਾਜ਼ੀ ਹੈ ਸੁਖਵਿੰਦਰ ਜੀ, ਉਸ ਨੂੰ ਵੀ ਇਹ ਸਿਖਰ ਤੇ ਖੜੇਗਾ।
ਸੋਚ ਤਾਂ ਦੇਖੋ ਇਹੀ ਹੈ, ਸੋਚ ਤਾਂ ਇਹੀ ਹੈ ਕਿ ਆਪਾਂ ਪਹਿਲਾਂ ਵੀ ਗੱਲਾਂ ਬਾਤਾਂ ਕਰਦੇ ਹਾਂ ਔਰ ਚਰਚਾ ਵੀ ਇਹੀ ਹੈ ਕਿ partap singh bajwa ਹੋਰਾਂ ਨੇ ਸਾਰੇ ਬੰਦਿਆਂ ਨੂੰ ਚੋਣ ਲੜਾ ਕੇ ਆਪ ਇਕੱਲੇ ਇੱਥੇ ਰਹਿ ਗਏ ਆ, ਔਰ ਉਹਨਾਂ ਨੇ ਉਹ ਇਹੀ ਸੋਚ ਰਹੇ ਆ ਕਿ ਇਹਨਾਂ ਨੂੰ ਇੱਥੋਂ ਕੱਢ ਦਾਂ ਕਿਸੇ ਤਰੀਕੇ ਨਾਲ, ਦਿੱਲੀ ਦੀ ਰਾਜਨੀਤੀ 'ਚ ਵਾੜਦਾ ਤੇ ਇੱਥੇ ਮੈਂ ਇਕੱਲਾ ਰਹਿ ਜਾਂ। ਇਹੋ ਜਿਹੜੀਆਂ ਗੱਲਾਂ ਨੇ, ਇਹ ਇਹ ਗੱਲਾਂ ਕਹਿੰਦੇ ਰਹੇ ਆ ਲੋਕ, ਚਰਚਾਵਾਂ ਅਕਸਰ ਹੀ ਜਿਹੜੀਆਂ ਚੱਲ ਚੱਲ ਰਹੀਆਂ ਰਹੀਆਂ ਨੇ ਕਿ ਭਾਈ partap singh bajwa ਇਸੇ ਤਰੀਕੇ ਦੇ ਨਾਲ ਉਹ ਚਾਲ ਖੇਡ ਗਏ, ਆਪ ਬਚ ਗਏ, ਬਾਕੀਆਂ ਨੂੰ ਜਿਹੜਾ ਉਹ ਲੜਾ ਦਿੱਤਾ ਹੈਗਾ। ਤਾਂ ਇਹ ਗੱਲਾਂ ਲਗਾਤਾਰ ਚੱਲ ਰਹੀਆਂ। partap singh bajwa ਲਗਾਤਾਰ ਸ਼ਰੇਆਮ ਬਿਆਨ ਦਿੰਦੇ ਰਹੇ ਆ ਕਿ ਭਾਈ ਮੇਰੇ ਤੋਂ ਵੱਧ ਸੀਨੀਅਰ ਕਿਹੜਾ, ਜੇ ਮੈਂ ਨਾ ਸੀਐਮ ਦਾ ਦੌੜ ਦੇ ਵਿੱਚ ਹੋਇਆ ਤਾਂ ਫਿਰ ਕੌਣ ਹੋਊਗਾ। ਉਹ ਸ਼ਰੇਆਮ ਮੰਨਦੇ ਆ, ਕਹਿੰਦੇ ਕਿ ਮੈਂ ਦੇਖੋ ਖੁਆਇਸ਼ ਸਭ ਦੀ ਹੈ, ਉਹਨਾਂ ਦੀ ਵੀ ਖੁਆਇਸ਼ ਆ, ਖੁਆਇਸ਼ ਹੋਣਾ ਕੋਈ ਮਾੜੀ ਗੱਲ ਨਹੀਂ, ਪਰ ਆਪਣੀ ਚਰਚਾ ਕਰਨੀ ਬਣਦੀ ਹੈ ਕਿਉਂਕਿ ਸੀਐਮ ਦੀ ਦੌੜ ਨੂੰ ਲੈ ਕੇ ਕਾਂਗਰਸ ਦੇ ਵਿੱਚ ਵਿਵਾਦ ਚੱਲਦਾ ਰਹਿੰਦਾ, ਕਲੇਸ਼ ਚੱਲਦਾ ਰਹਿੰਦਾ, ਇਸ ਕਰਕੇ ਸਾਡਾ ਚਰਚਾ ਦਾ ਵਿਸ਼ਾ। ਤੇ ਉਹ ਸ਼ਰੇਆਮ ਕਹਿੰਦੇ ਆ ਕਿ ਭਾਈ ਮੈਂ ਸੀਐਮ ਦੀ ਦੌੜ ਦੇ ਵਿੱਚ ਹੈਗਾ, ਮੈਂ ਕਿਉਂ ਨਹੀਂ ਬਣਨਾ ਚਾਹੀਦਾ, ਮੇਰੀ ਸੀਨੀਅਰਟੀ ਵੀ ਹੈ। ਔਰ ਉਹਨਾਂ ਨੇ ਗੱਲ ਵੀ ਇਹੀ ਕੀਤੀ ਹੈ ਚਰਚਾਵਾਂ ਨੇ ਕਿ ਬਾਕੀਆਂ ਨੂੰ ਲੜਾ ਕੇ ਆਪ ਲੜੇ ਨਹੀਂ partap singh bajwa.
ਹਾਂ, ਚਰਚਾ ਤਾਂ ਇਹ ਵੀ ਸੀ ਕਿ ਗੁਰਦਾਸਪੁਰ ਜਿਹੜਾ ਲੋਕ ਸਭਾ ਹਲਕਾ ਜਿੱਥੋਂ ਸੁਖਵਿੰਦਰ ਸਿੰਘ ਸੁਖਜਿੰਦਰ ਸਿੰਘ ਰੰਧਾਵਾ ਜਿੱਥੋਂ ਚੋਣ ਲੜ ਰਹੇ ਆ, ਪਤਾ ਲੱਗਾ ਸੀ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਕਿਹਾ ਗਿਆ ਸੀ ਕਿ ਤੁਸੀਂ ਇੱਥੋਂ ਚੋਣ ਲੜੋ ਜਾਂ ਆਪਣੇ ਕਿਸੇ ਪਰਿਵਾਰਕ ਮੈਂਬਰ ਨੂੰ ਚੋਣ ਜਿਹੜੀ ਲੜਾਓ, ਪਰ ਉਹਨਾਂ ਨੇ ਲੜੀ ਨਹੀਂ। ਉਹ ਪਾਸਾ ਆਪਣਾ ਜਿਹੜਾ ਉਹ ਸਾਈਡ ਤੇ ਕਰਕੇ ਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਉਹਨਾਂ ਨੇ ਅੱਗੇ ਕਰ ਦਿੱਤਾ। ਹੁਣ ਇਹਨਾਂ ਸਾਰੀਆਂ ਸਥਿਤੀਆਂ ਦੇ ਵਿੱਚ ਜਿਹੜੀ ਤੁਸੀਂ ਬਿਆਨ ਕੀਤੀ ਹੈ ਕਿ ਖਾਹਿਸ਼ ਜਿਹੜੀ ਜ਼ਰੂਰ ਆ ਸੁਖਵਿੰਦਰ ਜੀ, ਖਾਹਿਸ਼ ਤਾਂ ਤੁਸੀਂ ਉਦੋਂ ਹੀ ਵੇਖ ਲਈ ਸੀ, ਤਿੰਨ ਬੰਦੇ ਸੀ, ਇੱਕ ਪਾਸੇ ਚਰਨਜੀਤ ਸਿੰਘ ਚੰਨੀ, ਇੱਕ ਪਾਸੇ ਨਵਜੋਤ ਸਿੰਘ ਸਿੱਧੂ, ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ, ਇੱਕ ਪਾਸੇ ਤਾਂ ਲੱਡੂ ਵੀ ਵੰਡੇ ਗਏ ਸੀ, ਤਾਂ ਪਰ ਪਤਾ ਨਹੀਂ ਦਾਅ ਜਿਹੜਾ ਸੀ ਉਹ ਚੰਨੀ ਤੇ ਪੈ ਗਿਆ। ਤਾਂ ਕਾਂਗਰਸ ਪਾਰਟੀ ਦਾ ਤਾਂ ਇਹ ਇੱਕ ਵਰਤਾਰਾ ਜਾਂ ਇੱਕ ਇਤਿਹਾਸ ਰਿਹਾ ਆ ਕਿ ਪਤਾ ਨਹੀਂ ਚੰਦ ਪਲਾਂ ਦੇ ਵਿੱਚ ਜਾਂ ਆਉਂਦੇ ਅੱਖ ਝਪਕਣ ਦੇ ਵਿੱਚ ਹੀ ਕੀ ਕੁਝ ਬਦਲ ਜਾਣਾ ਜਾਂ ਕੀ ਕੁਝ ਨਹੀਂ ਬਦਲ ਜਾਣਾ। ਖੈਰ, ਪ੍ਰਤਾਪ ਸਿੰਘ ਬਾਜਵੇ ਨੇ ਇਹ ਬਿਆਨ ਦੇ ਕੇ ਇੱਕ ਵਾਰ ਪੰਜਾਬ ਦੀ ਜਿਹੜੀ ਕਾਂਗਰਸ ਦੀ ਸਿਆਸਤ ਆ ਸੁਖਵਿੰਦਰ ਜੀ, ਉਸ ਨੂੰ ਗਰਮੀ ਜਿਹੜੀ ਆ ਜ਼ਰੂਰ ਲਿਆ ਦਿੱਤੀ। ਵੈਸੇ ਤਾਂ ਗਰਮੀ ਪੰਜਾਬ 'ਚ ਪੈ ਹੀ ਬੜੀ ਰਹੀ ਆ, ਇਕਤਾਲੀ ਤਰਤਾਲੀ ਤੱਕ ਜਿਹੜਾ ਟੈਂਪਰੇਚਰ ਪਹੁੰਚ ਰਿਹਾ, ਪਰ ਇਸ ਬਿਆਨ ਦੇ ਜਿਹੜੀ ਕਾਂਗਰਸ ਦੀ ਸਿਆਸਤ ਆ ਜਾਂ ਕਾਂਗਰਸ ਦੇ ਜਿਹੜੇ ਉਮੀਦਵਾਰ ਆ ਉਹਨਾਂ ਦੇ ਵਿੱਚ ਵੀ ਆਉਂਦਿਆਂ ਦਿਨਾਂ 'ਚ ਗਰਮੀ ਤੁਹਾਨੂੰ ਜ਼ਰੂਰ ਵੇਖਣ ਨੂੰ ਜਿਹੜੀ ਉਹ ਮਿਲ ਸਕਦੀ ਹੈ ਜਾਂ ਮਿਲੇਗੀ। ਹੁਣ ਤੁਸੀਂ ਦੇਖਣਾ ਕਿ ਇਸ ਬਿਆਨ ਤੋਂ ਬਾਅਦ ਜੇਕਰ ਅਸੀਂ ਪ੍ਰਤਾਪ ਕੈਪਟਨ ਅਮਰਿੰਦਰ ਸਿੰਘ ਵਾਲੀ ਦੇ ਉਸ ਸੰਦਰਭ ਨੂੰ ਵੇਖੀਏ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਇਸੇ ਹੀ ਕਰਕੇ ਪ੍ਰਤਾਪ ਸਿੰਘ ਬਾਜਵੇ ਨੂੰ ਉਦੋਂ ਭੇਜਿਆ ਸੀ ਕਿ ਹਾਂ ਭਾਈ ਤੁਸੀਂ ਲੜੋ, ਪਰ ਉਸ ਸਮੇਂ ਕੈਪਟਨ ਨੂੰ ਅਮਰਿੰਦਰ ਨੂੰ ਦੁਬਾਰਾ ਭੇਜ ਦਿੱਤਾ ਗਿਆ। ਤੇ ਇਹ ਜਿਹੜੇ ਤਿੰਨ ਚਿਹਰਿਆਂ ਦੀ ਤੁਸੀਂ ਖਾਸ ਤੌਰ ਤੇ ਨਾਂ ਕੀਤੇ ਆ, ਨਾਂ ਲਿਆ ਆ, ਜਿਨ੍ਹਾਂ ਵਿੱਚ ਸੁਖਪਾਲ ਸਿੰਘ ਖਹਿਰਾ ਆ, ਸੁਖਜਿੰਦਰ ਸਿੰਘ ਰੰਧਾਵਾ, ਦੂਸਰੇ ਬੰਨੇ ਰਾਜਾ ਵੜਿੰਗ ਆ, ਚਰਨਜੀਤ ਸਿੰਘ ਚੰਨੀ ਆ, ਇਹ ਚਾਰ ਉਮੀਦਵਾਰ ਉਹ ਨੇ ਕਿ ਜਿਨ੍ਹਾਂ ਦੀ ਮੌਜੂਦਾ ਸਮੇਂ ਦੇ ਵਿੱਚ ਕਾਂਗਰਸ ਦੇ ਉੱਤੇ ਪੂਰੀ ਪਕੜ ਆ ਤੇ congress high command ਦੇ ਵਿੱਚ ਪੂਰਨ ਤੌਰ ਤੇ ਇਹਨਾਂ ਦਾ ਜਿਹੜਾ ਟਾਊ ਟ੍ਰਿਪ ਹੈਗਾ ਜਾਂ ਸਿੱਕਾ ਜਿਹੜਾ ਚੱਲਦਾ ਹੈਗਾ। ਤੇ ਜੇਕਰ ਕੱਲ੍ਹ ਨੂੰ ਦੋ ਹਜ਼ਾਰ ਉੱਨੀ ਦੀਆਂ, ਮਾਫ ਕਰਦਾ, ਜਿਹੜੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ, ਜੇਕਰ ਕਾਂਗਰਸ ਪਾਰਟੀ ਇਹਨਾਂ ਚੋਣਾਂ ਦੇ ਵਿੱਚ ਕੋਈ ਵਧੀਆ ਪ੍ਰਦਰਸ਼ਨ ਕਰ ਜਾਂਦੀ ਹੈ ਤਾਂ ਮੇਰਾ ਨਹੀਂ ਖਿਆਲ, ਬਾਕੀ ਠੀਕ ਆ ਸੁਪਨੇ ਦੇ ਜਿਹੜੇ ਸਾਰਿਆਂ ਨੂੰ ਲੈਣੇ ਚਾਹੀਦੇ, ਮੇਰਾ ਨਹੀਂ ਖਿਆਲ ਕਿ ਪ੍ਰਤਾਪ ਸਿੰਘ ਬਾਜਵੇ ਦੇ ਇਸ ਬਿਆਨ ਨੂੰ congress high command ਜਿਹੜੀ ਗੰਭੀਰਤਾ ਨਾਲ ਲੈ ਕੇ ਉਹਨਾਂ ਦੀ ਮਰਜ਼ੀ ਨਾਲ ਫੈਸਲਾ ਕਰੇ, ਲੱਗਦਾ ਨਹੀਂ ਆ, ਕਿਉਂਕਿ congress high command ਦੇ ਮਨ 'ਚ ਕੀ ਹੈ ਤਾਂ ਕੀ ਨਹੀਂ ਹੁੰਦਾ ਇਹ ਤਾਂ ਉਸ ਵਕਤ ਵੀ ਨਹੀਂ ਪਤਾ ਲੱਗਦਾ ਕਿ ਜਦੋਂ ਬੰਦਿਆਂ ਨੂੰ ਸੱਦ ਕੇ ਇਕੱਲੇ ਇਕੱਲੇ ਕਮਰੇ ਦੇ ਵਿੱਚ ਬਿਠਾ ਕੇ ਉਹਨਾਂ ਦੇ ਵਿਚਾਰ ਪੁੱਛਦੀ ਆ। ਕੈਪਟਨ ਅਮਰਿੰਦਰ ਸਿੰਘ ਦਾ ਹਾਲ ਤੁਸੀਂ ਵੇਖ ਲਓ, ਉਸ ਐਪੀਸੋਡ ਨੂੰ ਅਸੀਂ ਬੜੀ ਬਰੀਕੀ ਦੇ ਨਾਲ ਅਸੀਂ ਕਵਰ ਕੀਤਾ ਸੀ ਨਜ਼ਦੀਕੀ ਤੌਰ ਤੇ ਤੁਸੀਂ ਤੇ ਮੈਂ, ਪਤਾ ਨਹੀਂ ਸੀ ਲੱਗਦਾ ਕਿ ਕਿਹੜੇ ਵਕਤ ਕੀ ਹੋ ਜਾਣਾ, ਉਦੋਂ ਕੁਝ ਨਹੀਂ ਹੋਇਆ। ਖੈਰ, ਪ੍ਰਤਾਪ ਸਿੰਘ ਬਾਜਵੇ ਦੇ ਇਹ ਬਿਆਨ ਵੇਖੋ ਕਿਹੜਾ ਹੁਣ ਗੁੱਲ ਖਿਲਾਉਂਦਾ ਆ। ਬਿਆਨ ਤਾਂ ਉਹਨਾਂ ਨੇ ਦੇ ਦਿੱਤਾ, ਪਰ ਪੰਜਾਬ ਦੀ ਸਿਆਸਤ ਦੇ ਵਿੱਚ ਉਹਨਾਂ ਨੇ ਇੱਕ ਵਾਰੀ ਗਰਮੀ ਜਿਹੜੀ ਹੈ ਖਾਸ ਤੌਰ ਤੇ ਕਾਂਗਰਸੀ ਖੇਮੇ ਦੇ ਵਿੱਚ ਜਿਹੜੀ ਆ ਉਹ ਜ਼ਰੂਰ ਲਿਆ ਦਿੱਤੀ।
ਬਿਲਕੁਲ ਬਿਲਕੁਲ। ਹੁਣ ਇਸ ਸਭ ਦਾ ਪਲਟਵਾਰ ਕੀ ਆਉਂਦਾ, ਇਹ ਵੀ ਜਿਹੜੀ ਆ ਗੱਲ ਅਣਖੀ ਸਾਹਿਬ ਦੇਖਣ ਵਾਲੀ ਹੋਊਗੀ, ਕਿਉਂਕਿ ਕਾਂਗਰਸੀ ਬਹੁਤ ਹੀ ਦੇਰ ਚੁੱਪ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਇਦਾਂ ਨਹੀਂ ਹੁੰਦਾ ਕਿ ਕੋਈ ਨਹੀਂ ਜੀ ਜਦੋਂ ਸਮਾਂ ਆਊਗਾ ਉਦੋਂ ਦੇਖਾਂਗੇ, ਪਰ ਕਾਂਗਰਸੀ ਤਾਂ ਚੱਕ ਦਿੰਦੇ ਆ ਕੰਮ ਬਿਆਨ ਦੇਣ ਲੱਗਿਆ। ਤਾਂ ਹੁਣ ਕਾਂਗਰਸ ਦੇ ਲੀਡਰ ਕੀ ਇਹਦੇ ਤੇ ਰਿਐਕਸ਼ਨ ਦਿੰਦੇ, ਉਹ ਵੀ ਗੱਲ ਜਿਹੜੀ ਆ ਦੇਖਣ ਵਾਲੀ ਦੇਖਣ ਵਾਲੀ ਹੋਊਗੀ। ਪਰ ਮੈਨੂੰ ਲੱਗਦਾ ਕਿ partap singh bajwa ਦੇ ਇਸ ਬਿਆਨ ਨੂੰ ਪੱਕਾ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਕਾਂਗਰਸ ਦੇ ਵਿੱਚ ਜੋ ਦਿਖਦਾ ਉਹ ਹੁੰਦਾ ਨਹੀਂ। ਤੇ partap singh bajwa ਦੇ ਨਾਲ ਪਹਿਲਾਂ ਵੀ ਬਹੁਤ ਵਾਰੀ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਕਿ ਪ੍ਰਤਾਪ ਸਿੰਘ ਬਾਜਵੇ ਦੀ ਇੱਛਾਵਾਂ ਦੇ ਜਿਹੜੀਆਂ ਉਲਟ ਘਟਨਾਵਾਂ ਜਿਹੜੀਆਂ ਉਹ ਹੋ ਗਈਆਂ ਸੀਗੀਆਂ। ਤਾਂ ਫਿਰ ਕਿਵੇਂ ਦੇਖਦੇ ਹੋ? ਤਾਂ ਅਣਖੀ ਸਾਹਿਬ, ਅਗਲੀ ਖਬਰ ਜੇ ਆਪਾਂ ਲੈ ਲਈਏ, ਅਗਲੀ ਖਬਰ ਬੜੀ ਅਹਿਮ ਹੈ। ਪੰਜਾਬ ਦੇ ਇੱਕ ਵੱਡੇ ਅਖਬਾਰ ਆ ਅਜੀਤ ਅਖਬਾਰ ਦੇ ਜਿਹੜੇ ਮਾਲਕ ਨੇ ਹਮਦਰਦ ਸਾਹਿਬ, ਉਹਨਾਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਗਿਆ ਔਰ ਇਹ ਪਰਚਾ ਦਰਜ ਇੱਕ ਘਪਲੇ ਦੇ ਵਿੱਚ ਜਿਹੜਾ ਉਹ ਕੀਤਾ ਗਿਆ। ਹੋਰ ਵੀ ਬਹੁਤ ਸਾਰੀਆਂ ਗ੍ਰਿਫਤਾਰੀਆਂ ਜਿਹੜੀਆਂ ਹੋਈਆਂ ਹੈਗੀਆਂ ਨੇ ਔਰ ਵਿਰੋਧੀ ਕਹਿ ਰਹੇ ਆ ਕਿ ਇਹ ਪ੍ਰੈਸ ਦੀ ਆਜ਼ਾਦੀ ਦੇ ਉੱਪਰ ਖਤਰਾ ਹੈਗਾ। ਤਾਂ ਪ੍ਰੈਸ ਦੀ ਆਜ਼ਾਦੀ ਦੇ ਉੱਪਰ ਇੱਕ ਕਹਿ ਦਈਏ ਕਿ ਲਗਾਮ ਲਾਉਣ ਦੀ ਕੋਸ਼ਿਸ਼ ਹੈ, ਪ੍ਰੈਸ ਨੂੰ ਦਬਾਉਣ ਦੀ ਕੋਸ਼ਿਸ਼ ਹੈ। ਹਾਲਾਂਕਿ ਅਸੀਂ ਇਸ ਚੀਜ਼ ਤੋਂ ਮੁਨਕਰ ਨਹੀਂ, ਆਪਣਾ ਚੈਨਲ ਵੀ ਸਰਕਾਰ ਦੀਆਂ ਵਧੀਕਿਆਂ ਦਾ ਸ਼ਿਕਾਰ, ਧਮਕੀਆਂ ਦਾ ਸ਼ਿਕਾਰ ਲਗਾਤਾਰ ਹੁੰਦਾ ਆ ਰਿਹਾ ਔਰ ਹੁੰਦਾ ਹੋਊਗਾ ਵੀ ਅੱਗੇ ਜਾ ਕੇ। ਚਲੋ ਆਪਾਂ ਇਸ ਚੀਜ਼ ਦੀ ਪਰਵਾਹ ਨਹੀਂ ਕਰਦੇ, ਜੋ ਪਰਮਾਤਮਾ ਨੇ ਕਰਨਾ ਹੋ ਜਾਣਾ। ਪਰ ਪ੍ਰੈਸ ਦੀ ਆਜ਼ਾਦੀ ਤੇ ਜ਼ਰੂਰ ਜਿਹੜੀ ਸੱਟ ਮਾਰੀ ਹੈ Aam Aadmi Party ਦੀ ਸਰਕਾਰ ਨੇ, ਇਹਦੇ ਤੇ ਕੋਈ ਮੁਨਕਰ ਨਹੀਂ ਹੋਇਆ ਜਾ ਸਕਦਾ। ਪਰ ਅਣਖ ਸਾਹਿਬ, ਕਿਵੇਂ ਦੇਖਦੇ ਹੋ ਇਸ ਪੂਰੇ ਘਟਨਾਕ੍ਰਮ ਨੂੰ? ਇਹ ਕੀ ਮਾਜਰਾ ਕੀ ਹੈ ਪੂਰਾ, ਔਰ ਜਰਾ ਸਮਝਾਇਓ ਸਾਰਾ ਕੰਮ।
ਸਿੱਧੂ ਸਾਹਿਬ, ਅਗਰ ਵੇਖਿਆ ਜਾਵੇ ਤਾਂ ਪਹਿਲਾਂ Aam Aadmi Party ਦੀ ਸੱਤਾ ਜਦੋਂ ਸਰਕਾਰ ਬਣੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜਾ ਮੀਡੀਆ ਹਮੇਸ਼ਾ Aam Aadmi Party ਦੇ ਰਡਾਰ ਤੇ ਰਿਹਾ, ਚਾਹੇ ਉਹ ਸੋਸ਼ਲ ਮੀਡੀਆ ਨਾਲ ਸੰਬੰਧਿਤ ਚੈਨਲ ਹੋਣ ਤੇ ਚਾਹੇ ਕੁਝ ਅਖਬਾਰਾਂ ਹੋਣ, ਜਿਹੜੇ ਤੇ ਸਰਕਾਰ ਦੀ ਬੋਲੀ ਬੋਲਦੇ ਨੇ ਤੇ ਉਹਨਾਂ ਤੇ ਤਾਂ ਸਰਕਾਰ ਦੀ ਨਜ਼ਰੇ ਅਨਾਇਤ ਜਿਹੜੀ ਬਣੀ ਰਹਿੰਦੀ ਆ। ਤੇ ਜਿਹੜਾ ਸੋਸ਼ਲ ਮੀਡੀਆ ਦਾ ਜਿਹੜਾ ਹੈਗਾ ਜਾਂ ਦੂਜੇ ਚੈਨਲ ਜਿਹੜੇ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰਦੇ ਆ, ਕਿਤੇ ਨਾ ਕਿਤੇ ਉਹਨਾਂ ਨੂੰ ਸ਼ਿਕਾਰ ਜਿਹੜਾ ਹੋਣਾ ਪੈਂਦਾ। ਜਿਸ ਤਰੀਕੇ ਨਾਲ ਆਪਣੇ ਚੈਨਲ ਨਾਲ ਵੀ ਬੀਤੇ ਦੌਰ 'ਚ ਕੀ ਕੁਝ ਹੋਇਆ, ਔਰ ਖਾਸ ਤੌਰ ਤੇ ਜਦੋਂ ਅੰਮ੍ਰਿਤਪਾਲ ਆਪਰੇਸ਼ਨ ਚੱਲਦਾ ਤੇ ਕਿਸ ਤਰੀਕੇ ਨਾਲ ਪੱਤਰਕਾਰਾਂ ਦੇ ਫੋਨ ਟੇਪ ਕਰ ਕਰਕੇ ਉਹਨਾਂ ਦੇ ਘਰ ਜਾ ਕੇ ਪੁੱਛ ਪੜਤਾਲ ਜਿਹੜੀ ਕੀਤੀ ਗਈ, ਸਾਰੇ ਲੋਕਾਂ ਦੇ ਸਾਹਮਣੇ ਹੈਗਾ। ਤੇ ਅੱਜ ਇਹ ਜਿਹੜੀ ਖਬਰ ਜਿਹੜੀ ਸਾਹਮਣੇ ਆਈ ਆ ਕਿ ਜਿਹਦੇ ਵਿੱਚ ਅਜੀਤ ਪ੍ਰਕਾਸ਼ਨ ਸਮੂਹ ਦੇ ਜਿਹੜੇ ਸੰਪਾਦਕ ਨੇ barjinder singh hamdard, ਉਹਨਾਂ ਨੂੰ ਜੰਗੇ ਆਜ਼ਾਦੀ ਮੈਮੋਰੀਅਲ ਘੁਟਾਲੇ ਦੇ ਵਿੱਚ ਉਹਨਾਂ ਨੂੰ ਜਿਹੜਾ ਐਫ ਆਈ ਆਰ ਉਹਨਾਂ ਤੇ ਦਰਜ ਜਿਹੜੀ ਆ ਉਹ ਕਰ ਲਈ ਗਈ ਹੈ। ਹੁਣ ਇੱਕ ਪਾਸੇ ਤਾਂ ਜਿਹੜੇ ਪੋਲੀਟੀਕਲ ਰਾਜਨੀਤਿਕ ਪਾਰਟੀਆਂ ਨੇ ਇਸ ਗੱਲ ਨੂੰ ਪੋਲੀਟੀਕਲ ਵੈਂਡੇਟਾ ਦਾ ਨਾਮ ਦੇ ਰਹੀਆਂ ਨੇ ਕਿ ਜਿਹੜੀ ਖਾਸ ਤੌਰ ਤੇ ਅਜੀਤ ਅਖਬਾਰ ਆ ਬੀਤੇ ਸਮੇਂ 'ਚ ਕਾਂਗਰਸ Aam Aadmi Party ਦੀਆਂ ਨੀਤੀਆਂ ਦਾ ਵਿਰੋਧ ਕਰ ਰਹੀ ਹੈ, ਇਸ ਕਰਕੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਤੇ ਤੁਹਾਨੂੰ ਯਾਦ ਹੋਵੇਗਾ ਕਿ ਬੀਤੇ ਸਮੇਂ ਦੇ ਵਿੱਚ ਵੀ ਜਦੋਂ ਵਿਜੀਲੈਂਸ ਨੇ ਚਰਚਾ, ਮਾਫ ਕਰਨਾ, ਵਿਜੀਲੈਂਸ ਨੇ ਜਿਹੜੀ ਕਾਰਵਾਈ ਹੈ barjinder singh hamdard ਦੇ ਖਿਲਾਫ ਸ਼ੁਰੂ ਕੀਤੀ ਸੀ ਜੰਗੇ ਆਜ਼ਾਦੀ ਦੇ ਖਿਲਾਫ, ਤਾਂ ਉਦੋਂ ਵੀ ਪੰਜਾਬ ਦੀਆਂ ਸਮੂਹ ਰਾਜਨੀਤਿਕ ਪਾਰਟੀਆਂ ਦੇ ਚੋਟੀ ਦੇ ਨੇਤਾ ਜਿਹੜੇ ਜਲੰਧਰ 'ਚ ਇਕੱਠੇ ਹੋਏ ਸੀ ਤੇ ਸਰਕਾਰ ਦੀ ਇਸ ਵਧੀਕੀ ਦੇ ਖਿਲਾਫ ਉਹਨਾਂ ਨੇ ਇੱਕ ਖੁੱਲ੍ਹੀ ਜੰਗ ਲੜਨ ਦਾ ਐਲਾਨ ਕੀਤਾ ਸੀ, ਖਾਸ ਤੌਰ ਤੇ ਨਵਜੋਤ ਸਿੰਘ ਸਿੱਧੂ ਹੋਣਾਂ ਨੇ। ਤਾਂ ਉਸ ਵਕਤ ਤਾਂ ਉਹ ਮਸਲਾ ਜਿਹੜਾ ਠੰਡੇ ਬਸਤੇ 'ਚ ਪੈ ਗਿਆ। ਪਰ ਹੁਣ ਜਦੋਂ ਪੰਜਾਬ ਦੇ ਵਿੱਚ ਚੋਣਾਂ ਨੇ, ਮਾਫ ਕਰਨਾ, ਦੇਸ਼ ਦੇ ਵਿੱਚ ਚੋਣਾਂ ਨੇ, ਤੇ ਇਸ ਵੇਲੇ ਸਾਰੀਆਂ ਪੋਲੀਟੀਕਲ ਪਾਰਟੀਆਂ ਆਪੋ ਆਪਣੇ ਕੰਮ ਦੇ ਵਿੱਚ ਲੱਗੀਆਂ ਨੇ, ਚੋਣ ਪ੍ਰਚਾਰ 'ਚ ਰੱਜੀਆਂ ਨੇ। ਉਸ ਮੁੱਦੇ ਉਸ ਸਮੇਂ ਦੇ ਦੌਰਾਨ ਪੰਜਾਬ ਦੇ ਵਿਜੀਲੈਂਸ ਬਿਊਰੋ ਨੇ barjinder singh hamdard ਸਮੇਤ ਛੱਬੀ ਵਿਅਕਤੀਆਂ ਦੇ ਖਿਲਾਫ ਜਿਹੜਾ ਚਾਰ ਸੌ ਵੀਹ ਤੇ ਭ੍ਰਿਸ਼ਟਾਚਾਰ ਰੋਕੂ ਤੇਰਾਂ ਦੇ ਅਧੀਨ ਜਿਹੜਾ ਕੇਸ ਸਿੱਧੂ ਸਾਹਿਬ ਉਹ ਰਜਿਸਟਰ ਜਿਹੜਾ ਕਰ ਲਿਆ।
ਪਿਛਲੇ ਮਾਰਚ ਮਹੀਨੇ ਤੋਂ ਜਿਹੜੀ ਆ barjinder singh hamdard ਹੋਣਾ ਦੇ ਖਿਲਾਫ ਜੰਗੇ ਆਜ਼ਾਦੀ ਜਿਹੜਾ ਪ੍ਰੋਜੈਕਟ ਹੈਗਾ ਕਰਤਾਰਪੁਰ ਸਾਹਿਬ ਜਿਹੜਾ, ਮਾਫ ਕਰਨਾ ਕਰਤਾਰਪੁਰ, ਹਾਂ, ਉੱਥੇ ਜਿਹੜਾ ਬਣਿਆ ਆ, ਉਹਦੀ ਜਾਂਚ ਜਿਹੜੀ ਵਿਜੀਲੈਂਸ ਕਰਾਈ ਜਾ ਰਹੀ ਹੈ ਤੇ ਵਿਜੀਲੈਂਸ ਵੱਲੋਂ ਇਹ ਕਿਹਾ ਜਾ ਰਿਹਾ ਕਿ ਤਿੰਨ ਸੌ ਪੰਦਰਾਂ ਕਰੋੜ ਤੱਕ ਜਿਹੜਾ ਘੁਟਾਲਾ ਆ ਉਹ ਇਹਦੇ ਵਿੱਚ ਹੋਇਆ। ਤਾਂ ਉਸ ਦੀ ਜਾਂਚ ਮਾਰਚ ਮਹੀਨੇ ਤੋਂ ਵਿਜੀਲੈਂਸ ਪਿਛਲੇ ਸਾਲ ਸ਼ੁਰੂ ਕੀਤੀ ਸੀ। ਤਾਂ ਉਸ ਸਮੇਂ ਦੇ ਵਿੱਚ ਦੋ ਵਾਰ ਵਿਜੀਲੈਂਸ ਨੇ ਜਿਹੜੇ ਨੇ ਸੰਮਨ ਜਿਹੜੇ barjinder singh hamdard ਉਹਨਾਂ ਨੂੰ ਭੇਜੇ, ਇੱਕ ਮਈ ਦੇ ਮਹੀਨੇ ਭੇਜਿਆ, ਇੱਕ ਜੂਨ ਦੇ ਮਹੀਨੇ ਜਿਹੜਾ ਉਹਨਾਂ ਨੂੰ ਭੇਜਿਆ। ਤੇ ਜਦੋਂ ਦੋ ਸੰਮਨ ਭੇਜੇ ਤੇ ਜੂਨ ਦੇ ਮਹੀਨੇ ਵਿੱਚ ਭੇਜਿਆ ਤਾਂ barjinder singh hamdard ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਨਿੱਜੀ ਕੰਮਾਂ ਕਰਕੇ ਪੇਸ਼ ਨਹੀਂ ਹੋ ਸਕਦਾ ਤੇ ਮੈਨੂੰ ਸਮਾਂ ਜਿਹੜਾ ਦਿੱਤਾ ਜਾਵੇ। ਤਾਂ ਫਿਰ ਕਹਿੰਦੇ ਨੇ ਕਿ ਨੌ ਜੂਨ ਦਾ ਜਿਹੜਾ ਸਮਾਂ ਸੀ ਉਹ barjinder singh hamdard ਉਹਨਾਂ ਨੂੰ ਦਿੱਤਾ ਗਿਆ ਕਿ ਤੁਸੀਂ ਆਣ ਕੇ ਪੇਸ਼ ਹੋਵੋ। ਕਹਿੰਦੇ ਉਸੇ ਸਮੇਂ ਦੌਰਾਨ ਜਿਹੜੇ barjinder singh hamdard ਹੋਣੀ ਸੀ ਹਾਈ ਕੋਰਟ ਜਾਂਦੇ ਆ, ਤਾਂ ਹਾਈ ਕੋਰਟ 'ਚ ਜਾ ਕੇ ਉਹ ਉਸ ਦੀ ਸ਼ਰਨ ਜਿਹੜੀ ਉਹ ਲੈ ਲੈਂਦੇ ਆ। ਹਾਈ ਕੋਰਟ ਉਹਨਾਂ ਨੂੰ ਕਹਿੰਦੀ ਆ, ਵਿਜੀਲੈਂਸ ਬਿਊਰੋ ਨੂੰ ਨਿਰਦੇਸ਼ ਦਿੰਦੇ ਆ ਕਿ ਹਾਂ ਭਈ ਜੋ ਵੀ ਤੁਸੀਂ ਪੁੱਛਣਾ ਇਹਨਾਂ ਨੂੰ ਪ੍ਰਸ਼ਨ ਜਿਹੜੇ ਪੁੱਛੋ ਤਾਂ ਉਸ ਤੋਂ ਬਾਅਦ ਜਿਹੜੀ ਕੋਈ ਕਾਰਵਾਈ ਕਰੋ। ਤਾਂ ਉਸ ਵਕਤ ਕਹਿੰਦੇ ਨੇ ਕਿ ਸਤਾਰਾਂ ਪ੍ਰਸ਼ਨ ਸੀ ਜਿਹੜੀ ਪ੍ਰਸ਼ਨ ਵਾਲੀ ਕੁਐਸਚਨ ਜਿਹੜਾ ਕੁਐਸਚਨ ਬਣਾ ਕੇ barjinder singh hamdard ਉਹਨਾਂ ਨੂੰ ਦਿੱਤਾ ਗਿਆ। ਤਾਂ ਕਹਿੰਦੇ ਉਹ ਜਾਂਚ ਜਿਹੜੀ ਆ ਉਹ ਚੱਲਦੀ ਰਹੀ ਆ ਤੇ ਅੱਜ ਉਹਨਾਂ ਦੇ ਖਿਲਾਫ barjinder singh hamdard ਦੇ ਨਾਲ ਛੱਬੀ ਵਿਅਕਤੀਆਂ ਦੇ ਖਿਲਾਫ ਜਿਹੜਾ, ਜਿਨ੍ਹਾਂ ਦੇ ਵਿੱਚ ਇੱਕ ਆਈ ਏ ਐਸ ਅਧਿਕਾਰੀ ਵੀ ਹੈਗਾ, ਦੋ ਐਸ ਡੀ ਓ ਵੀ ਹੈਗੇ ਆ, ਉਹਨਾਂ ਦੇ ਖਿਲਾਫ ਜਿਹੜਾ ਐਫ ਆਈ ਆਰ ਜਿਹੜੀ ਆ ਉਹ ਲਾਂਚ ਕਰ ਲਈ ਗਈ ਹੈ। ਔਰ ਇਹਦੇ ਨਾਲ ਹੀ ਨਾਲ ਪਤਾ ਲੱਗਾ ਕਿ ਪੰਦਰਾਂ ਜਿਹੜੇ ਬੰਦੇ ਨੇ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਔਰ ਬਕਾਇਦਾ ਤੌਰ ਤੇ barjinder singh hamdard ਉਹਨਾਂ ਨੂੰ ਨੋਟਿਸ ਜਿਹੜਾ ਦੇ ਦਿੱਤਾ ਗਿਆ ਕਿ ਛਿਆਂ ਦਿਨਾਂ ਦੇ ਸੰਬੰਧ ਵਿੱਚ ਜਿਸ ਤਰੀਕੇ ਨਾਲ ਹਾਈ ਕੋਰਟ ਦੇ ਨਿਰਦੇਸ਼ ਨੇ। ਹੁਣ ਸਿੱਧੂ ਸਾਹਿਬ, ਇਹ ਤਾਂ ਵਰਤਾਰਾ ਜਿਹੜਾ ਸਾਰਿਆਂ ਦੇ ਸਾਹਮਣੇ ਹੈ। ਹੁਣ ਇਸ ਗੱਲ ਨੂੰ ਵੇਖਣਾ ਪਏਗਾ ਕਿ ਵਾਕਿਆ ਘੋਟਾਲਾ ਹੋਇਆ, ਕਿਉਂਕਿ ਇਹਦੇ ਵਿੱਚ ਲਖਵਿੰਦਰ ਜੌਹਲ ਜਿਹੜੇ ਨੇ ਉਹਨਾਂ ਨੂੰ ਵੀ ਬੀਤੇ ਦਿਨਾਂ 'ਚ ਸੰਮਨ ਜਿਹੜਾ ਉਹ ਕੀਤਾ ਗਿਆ ਸੀ, ਉਹਨਾਂ ਦੀ ਪੁੱਛਗਿੱਛ ਵੀ ਜਿਹੜੀ ਕੀਤੀ ਗਈ ਸੀ। ਹੁਣ Aam Aadmi Party ਦੀ ਸਰਕਾਰ ਦਾ ਜੇਕਰ ਪਿਛਲੇ ਸਮੇਂ ਦੇ ਵਿੱਚ ਰੁਝਾਨ ਨੂੰ ਵੇਖੀਏ ਖਾਸ ਤੌਰ ਤੇ ਮੀਡੀਆ ਦੇ ਪ੍ਰਤੀ, ਤਾਂ ਫਿਰ ਸੁਖਵਿੰਦਰ ਜੀ ਉਸ ਦੀ ਇਹ ਕਾਰਵਾਈ ਜਿਹੜੀ ਹੈ ਪੂਰਨ ਤੌਰ ਤੇ ਸ਼ੱਕੀ ਲੱਗਦੀ ਹੈ, ਕਿਉਂਕਿ ਅਜੀਤ ਅਖਬਾਰ ਹਮੇਸ਼ਾ ਜਿਸ ਤਰੀਕੇ ਨਾਲ ਸਰਕਾਰ ਦੀਆਂ ਨੀਤੀਆਂ ਦੇ ਵਿਰੋਧ ਦੇ ਵਿੱਚ ਉਹ ਹਮੇਸ਼ਾ ਖੜੀ ਰਹੀ ਹੈ। ਅਜੀਤ ਅਖਬਾਰ ਦਾ ਇਤਿਹਾਸ ਜਿਹੜਾ ਉਹ ਸਾਰੇ ਲੋਕ ਜਾਣਦੇ ਆ। ਜੇਕਰ ਖਾੜਕੂਵਾਦ ਦੇ ਦੌਰ ਦੀ ਗੱਲ ਕਰੀਏ ਤਾਂ ਸੁਖਵਿੰਦਰ ਜੀ ਉਦੋਂ ਵੀ ਅਜੀਤ ਅਖਬਾਰ ਨੇ ਜਿਹੜਾ ਸਰਕਾਰ ਦੇ ਨਾਲ, ਬੇਅੰਤ ਸਿੰਘ ਦੀ ਸਰਕਾਰ ਸੀ, ਡਟ ਕੇ ਜਿਹੜਾ ਉਹ ਮੱਥਾ ਲਾਇਆ ਸੀ। ਤੇ ਮੈਨੂੰ ਯਾਦ ਆ ਕਿ ਜਿਹੜੀਆਂ ਸੰਪਾਦਕੀਆਂ ਬਿਲਕੁਲ ਖਾਲੀ ਪੇਜ ਦੇ ਉੱਤੇ ਸੈਂਸਰ ਸ਼ਬਦ ਜਿਹੜਾ ਲਿਖਿਆ ਹੁੰਦਾ ਸੀ, ਪਰ ਅਜੀਤ ਨੇ ਕਦੇ ਵੀ ਪਿੱਛੇ ਜਿਹੜਾ ਪੈਰ ਨਹੀਂ ਸੀ ਪੁੱਟਿਆ। ਭਾਵ ਸਰਕਾਰ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਨਾਲ ਅਜੀਤ ਦੀ ਜਿਹੜੀ ਟੱਕਰ ਆ ਉਹ ਚੱਲਦੀ ਰਹੀ ਆ। ਔਰ ਇੱਕ ਸਮਾਂ ਇਹ ਵੀ ਆਇਆ, ਲੋਕ ਇਹ ਕਹਿੰਦੇ ਨੇ ਕਿ ਬੇਸ਼ੱਕ ਕਿ ਅਜੀਤ ਜਿਹੜਾ ਅਕਾਲੀ ਪੱਖੀ ਚੱਲਦਾ, ਮੈਨੂੰ ਇਹ ਵੀ ਯਾਦ ਆ ਕਿ ਇੱਕ ਵਾਰ ਅਜੀਤ ਅਖਬਾਰ ਨੇ ਗੁਰਚਰਨ ਸਿੰਘ ਟੌਹੜਾ ਦੇ ਖਿਲਾਫ ਹੀ ਜਿਹੜਾ ਇੱਕ ਵਾਰੀ ਫਰੰਟ ਜਿਹੜਾ ਉਹ ਖੋਲ੍ਹ ਲਿਆ ਸੀ, ਭਾਈ ਰਣਜੀਤ ਸਿੰਘ ਦੇ ਖਿਲਾਫ ਜਿਹੜਾ ਜਿਹੜਾ ਅਕਾਲ ਤਖਤ ਦੇ ਸਾਬਕਾ ਜਥੇਦਾਰ ਉਹਨਾਂ ਦੇ ਖਿਲਾਫ ਹੀ ਫਰੰਟ ਜਿਹੜਾ ਖੋਲ੍ਹਿਆ ਸੀ, ਉਹਨਾਂ ਦੀਆਂ ਨੀਤੀਆਂ ਦੇ ਖਿਲਾਫ। ਸੋ ਅਜੀਤ ਦਾ ਜਿਹੜਾ ਇਤਿਹਾਸ ਆ ਕੁਝ ਇਸ ਤਰ੍ਹਾਂ ਦਾ ਜਿਹੜਾ ਰਿਹਾ ਬੀਤੇ ਦੌਰ ਦੇ ਵਿੱਚ, ਬੇਸ਼ੱਕ ਉਹ ਤੇ ਜਿਸ ਤਰੀਕੇ ਦੇ ਮਰਜ਼ੀ ਇਲਜ਼ਾਮ ਲੱਗਦੇ ਰਹੇ ਹੋਣ।
ਹੁਣ ਜਦੋਂ ਦੀ Aam Aadmi Party ਦੀ ਸਰਕਾਰ ਜਿਹੜੀ ਆ ਬਣੀ ਆ, ਉਦੋਂ ਤੋਂ ਲੈ ਕੇ ਹੁਣ ਤੱਕ ਸਰਕਾਰੀ ਵਿਗਿਆਪਨ ਜਿਹੜਾ ਅਜੀਤ ਅਖਬਾਰ ਨੂੰ ਬਿਲਕੁਲ ਨਹੀਂ ਦਿੱਤਾ ਜਾ ਰਿਹਾ, ਜਾਂ ਹੋਰ ਜਿਹੜੇ ਸਰਕਾਰੀ ਫੰਡ ਹੁੰਦੇ ਨੇ ਉਹ ਅਖਬਾਰ ਨੂੰ ਕੋਈ ਵੀ ਨਹੀਂ ਦਿੱਤੇ ਜਾ ਰਹੇ। ਤਾਂ ਉਸ ਸਭ ਕਾਸੇ ਦੇ ਵਿੱਚ ਇੱਕ ਸਧਾਰਨ ਨਜ਼ਰ ਨਾਲ ਤਾਂ ਸੁਖਵਿੰਦਰ ਜੀ ਇਹ ਪ੍ਰਭਾਵ ਜਾਂਦਾ ਕਿ ਜਿਹੜਾ ਵੀ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕਰਦਾ ਉਸ ਦੇ ਖਿਲਾਫ ਪਰਚਾ ਦੇ ਦਿਓ, ਚਾਹੇ ਇਹ ਪੰਜਾਬ ਹੋਵੇ ਤੇ ਚਾਹੇ ਸੁਖਵਿੰਦਰ ਜੀ ਕੌਮੀ ਪੱਧਰ ਦੀ ਤੁਸੀਂ ਰਾਜਨੀਤੀ ਦੀ ਗੱਲ ਕਰ ਲਓ, ਚਾਹੇ ਕੇਂਦਰ ਦੀ ਭਾਜਪਾ ਸਰਕਾਰ ਆ ਤੇ ਚਾਹੇ ਆਪ ਪੰਜਾਬ ਦੇ ਵਿੱਚ Aam Aadmi Party ਦੀ ਸਰਕਾਰ ਆ, ਦੋਵੇਂ ਮੀਡੀਆ ਦੇ ਪ੍ਰਤੀ ਇਹੋ ਹੀ ਰੁਖ ਜਿਹੜਾ ਅਖਤਿਆਰ ਜਿਹੜਾ ਉਹਨਾਂ ਨੇ ਕੀਤਾ ਹੋਇਆ। ਕਿਸੇ ਨੂੰ ਝੂਠੇ ਮੁਕੱਦਮੇ 'ਚ ਫਸਾਤਾ। ਤੁਸੀਂ ਕੌਮੀ ਪੱਧਰ ਤੇ ਦੇਖ ਲਓ ਸੀ ਐਨਡੀਟੀਵੀ ਵੀ ਬੰਦ ਕਰਾ ਦਿੱਤਾ ਗਿਆ, ਈਵਨ ਕਿ ਜਿਹੜੇ ਬਾਹਰ ਦੇ ਜਿਹੜੇ ਸੋਸ਼ਲ ਮੀਡੀਆ ਦੇ ਵੱਡੇ ਪਲੇਟਫਾਰਮ ਸੀ ਉਹਨਾਂ ਦੇ ਉੱਤੇ ਵੀ ਈਡੀ ਦੇ ਜਿਹੜੇ ਰੇਟ ਸੁਖਵਿੰਦਰ ਜੀ ਬੀਤੇ ਦੌਰ 'ਚ ਹੋਏ ਆ। ਤਾਂ ਫਿਰ ਸੁਭਾਵਕ ਆ ਕਿ ਜੇਕਰ ਅਜੀਤ ਅਖਬਾਰ ਦੇ ਖਿਲਾਫ ਔਰ ਖਾਸ ਤੌਰ ਤੇ ਉਹਦੇ ਸੰਪਾਦਕ ਦੇ ਖਿਲਾਫ ਪਰਚਾ ਦਰਜ ਹੁੰਦਾ ਤਾਂ ਪਹਿਲੀ ਨਜ਼ਰੇ ਤਾਂ ਸਿੱਧੂ ਸਾਹਿਬ ਇਹੋ ਹੀ ਕਿਹਾ ਜਾਊਗਾ ਕਿ ਪ੍ਰੈਸ ਦੀ ਆਜ਼ਾਦੀ ਦੇ ਖਿਲਾਫ ਹੈਗਾ। ਬਾਕੀ ਠੀਕ ਆ, ਜੇ ਹੁਣ ਸਰਕਾਰ ਦੇ ਭ੍ਰਿਸ਼ਟਾਚਾਰ ਰੋਕੂ ਐਕਟ ਅਧੀਨ ਪਰਚਾ ਦਰਜ ਕੀਤਾ ਤਾਂ ਫਿਰ ਇਹ ਜਾਂਚ ਜਿਹੜੀ ਆ ਪੂਰਨ ਤੌਰ ਤੇ ਨਿਰਪੱਖ ਤੇ ਪਾਰਦਰਸ਼ਤਾ ਵਾਲੀ ਹੋਣੀ ਚਾਹੀਦੀ ਆ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਹੋਇਆ ਕੀ। ਕਿਤੇ ਸੁਖਵਿੰਦਰ ਜੀ ਇਹ ਹਾਲ ਉਹੀ ਨਾ ਹੋਵੇ ਜੋ ਕੁਝ ਭਾਰਤ ਭੂਸ਼ਣ ਆਸ਼ੂ ਦਾ ਹੋਇਆ ਜਾਂ ਓਪੀ ਸੋਨੀ ਦਾ ਹੋਇਆ ਜਾਂ ਹੋਰ ਜਿਹੜੇ ਪੋਲੀਟੀਕਲ ਬੰਦੇ ਸੀ ਜਿਨ੍ਹਾਂ ਨੂੰ ਫੜ ਲਿਆ, ਉਹ ਬੰਦੇ ਬਾਅਦ ਚ ਆ ਗਏ, ਤਾਂ ਸਰਕਾਰ ਦੀ ਇਸ ਵੇਲੇ ਜਿਹੜਾ ਅਸੀਂ ਕਹਿ ਸਕਦੇ ਕਿ ਆਵਾਜ਼ ਜਿਹੜੀ ਉਸ ਮੁੱਦੇ ਤੇ ਨਿਕਲੀ ਪਈ ਹੈ। ਹੁਣ ਅਕਾਲੀ ਦਲ ਨੇ ਇਸ ਮੁੱਦੇ ਤੇ ਆਣ ਕੇ ਇਲੈਕਸ਼ਨ ਕਮਿਸ਼ਨ ਨੂੰ ਦਖਲਅੰਦਾਜ਼ੀ ਕਰਨ ਵਾਸਤੇ ਕਿਹਾ ਕਿ ਹਾਂ ਵੀ ਇਸ ਮੁੱਦੇ ਤੇ ਦਖਲਅੰਦਾਜ਼ੀ ਕੀਤੀ ਜਾਵੇ ਕਿ ਇਹ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਹੈਗਾ। ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੇ ਅਜੇ ਬਿਆਨ ਆਉਣੇ ਸ਼ੁਰੂ ਹੋਏ ਆ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਡਟ ਕੇ ਜਿਹੜੇ ਅਹ barjinder hamdard ਨਾਲ ਖਲੋਤੇ ਜਿਹੜੇ ਨਜ਼ਰ ਆਏ ਨੇ, ਉਹ ਚਾਹੀਦਾ ਵੀ ਆ ਕਿ ਜੇਕਰ ਚੋਣ ਜਾਬਤਾ ਲੱਗਾ ਤਾਂ ਉਸ ਵਕਤ ਵਿਜੀਲੈਂਸ ਜਿਹੜੀ ਆ ਕਿਸ ਆਧਾਰ ਤੇ ਜਿਹੜਾ ਉਹ ਪਰਚਾ ਦਰਜ ਕਰ ਰਹੀ ਆ, ਇਹ ਜਿਹੜੀ ਆ ਗੱਲ ਜਿਹੜੀ ਸਮਝ ਤੋਂ ਬਾਹਰ ਆ। ਤੇ ਜੇ ਵਾਕਿਆ ਹੋਇਆ ਜਿਸ ਤਰੀਕੇ ਨਾਲ ਕੀਤਾ ਤਾਂ ਫਿਰ ਕਿਤੇ ਨਾ ਕਿਤੇ ਪੋਲੀਟੀਕਲ ਵੈਂਡੇਟਾ ਤਾਂ ਸਿੱਧੂ ਸਾਹਿਬ ਲੱਗਦਾ ਆ। ਬਾਕੀ ਦੇਖੋ ਹੁਣ ਜਿਹੜੀ Aam Aadmi Party ਦੀ ਸਰਕਾਰ ਦੀ ਇਹ ਵਿਜੀਲੈਂਸ ਆ, ਇਹ ਕੀ ਹੁਣ ਇਹਦੇ ਚੋਂ ਕੱਢਦੀ ਆ ਨਵਾਂ, ਕੀ ਨਹੀਂ ਕੱਢਦੀ। ਨਿਕਲਦਾ ਤਾਂ ਮੈਨੂੰ ਕੁਝ ਲੱਗਦਾ ਨਹੀਂ ਕਿ ਜਿਸ ਤਰੀਕੇ ਨਾਲ ਭਾਰਤ ਭੂਸ਼ਣ ਆਸ਼ੂ ਜਾਂ ਬਾਕੀ ਲੀਡਰਾਂ ਦਾ ਮੈਂ ਨਾਂ ਲਿਆ, ਇੱਕ ਵਾਰੀ ਤੇ ਬੱਲੇ ਬੱਲੇ ਇਹਨਾਂ ਨੇ ਕਰਾ ਲਈ, ਬਾਅਦ ਵਿੱਚ ਠੁੱਸ ਹੋ ਕੇ ਘਰ ਬੈਠੇ, ਉਹੀ ਕੁਝ ਮੈਨੂੰ ਇਸ ਮੁੱਦੇ ਤੇ ਲੱਗਦਾ। ਕੇਵਲ ਤੇ ਕੇਵਲ ਪ੍ਰੈਸ ਨੂੰ ਦਬਾਉਣ ਦਾ ਹੀ ਯਤਨ ਹੈਗਾ, ਹੋਰ ਇਸ ਦੇ ਵਿੱਚ ਸੁਖਵਿੰਦਰ ਜੀ ਲੱਗਦਾ ਕੁਝ ਨਹੀਂ।
ਲੱਗਦਾ ਕੋਈ। ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।